ਬਦਰਾਮ।
ਬਦਰਾਮ, ਕਿ ਕਿੰਨੇ ਵਜੇ ਦੀ ਘਟਨਾ, ਕਦੋਂ ਤੁਹਾਨੂੰ ਪਤਾ ਚੱਲਿਆ ਇਸ ਬਾਰੇ ਜੀ?
ਇਹ ਮੈਂ ਤੜਕੇ ਦੇਖਿਆ ਜੀ।
ਕਿੰਨੇ ਵਜੇ?
ਗੇੜਾ ਮਾਰ ਕੇ ਜਾਉਣਾ ਠੀਕ ਸੀਗਾ।
ਠੀਕ ਹੈ, ਕਿੰਨੇ ਵਜੇ ਤੁਸੀਂ ਗੇੜਾ ਮਾਰਿਆ?
ਮੈਂ 11 ਕੁ ਵਜੇ ਗੇੜਾ ਮਾਰ ਕੇ ਗਿਆ।
ਅੱਛਾ, 11 ਕੁ ਵਜੇ ਵੀ ਕਰੰਟ ਲਈ ਤੇ ਉਹ ਤੋਂ ਸਵੇਰੇ ਕੁਝ ਨਹੀਂ ਸੀ?
ਹੈਂ?
ਇਸ ਤੋਂ ਪਹਿਲਾਂ ਤੁਸੀਂ ਕਿੰਨੇ ਵਜੇ ਦੇਖਿਆ ਸੀਗਾ?
11 ਕੁ ਵਜੇ ਵੇਖ ਕੇ ਗਿਆ।
ਇੱਥੇ ਤੁਸੀਂ ਸਰਕਾਰੀ ਹੋ ਕਿ ਪ੍ਰਾਈਵੇਟ ਮੁਲਾਜ਼ਮ?
ਹਾਂ, ਉਹ ਹੀ ਆ ਦਿਹਾੜੀ ਤੇ।
ਅੱਛਾ, ਦਿਹਾੜੀ ਤੇ। ਕਿਹਨਾਂ ਨੇ ਰੱਖਿਆ ਹੋਇਆ ਤੁਹਾਨੂੰ ਦਿਹਾੜੀ ਤੇ ਇੱਥੇ ਜੀ?
ਉਹ ਤੇ ਰੱਖਿਆ ਹੋਇਆ ਮਾਰਕੀਟ ਕਮੇਟੀ ਸਾਡੇ।
ਅੱਛਾ, ਮਾਰਕੀਟ ਕਮੇਟੀ ਜੀ, ਇੱਥੇ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਇੱਥੇ ਜੀ?
ਹਾਂ।
ਅੱਛਾ, ਇੱਥੇ ਸਮਾਜ ਸੇਵਾ ਹੀ ਹੈ?
ਹਾਂ।
ਵੀ ਤਹਿਸੀਲ ਦੁਆਰਾ ਕੋਈ ਉਹ ਨਹੀਂ ਸੀਗਾ ਤੁਹਾਡਾ? ਅੱਛਾ, ਤੁਸੀਂ ਵੀ ਚਲੋ ਸਮਾਜ ਭਲਾਈ ਲਈ ਇੱਧਰ ਵੀ ਕਰ ਲੈਂਦੇ ਹੋ ਕੋਈ ਉਹ।
ਹਾਂ।
ਹਾਂਜੀ, ਓਕੇ ਵੀਰੇ। ਹਾਂਜੀ ਸਰ, ਆਪਣੇ ਸਬ ਤਹਿਸੀਲ ਗੋਨਿਆਣੇ ਕਿਹੜੀ ਚੋਰੀ ਹੋਈ ਹੈ, ਕੀ ਮਸਲਾ ਸੀਗਾ ਜੀ? ਕੁਝ ਸਾਹਮਣੇ ਆਇਆ ਜੀ ਇਸ?
ਹਾਂਜੀ, ਸਾਨੂੰ ਅੱਜ ਤਹਿਸੀਲ ਦਫ਼ਤਰ ਵਿੱਚ ਫੋਨ ਗਿਆ ਸੀ, ਰਾਤ ਵਿੱਚ ਚੋਰੀ ਹੋਈ ਹੈ। ਜੀ ਅਸੀਂ ਮੌਕਾ ਤੇ ਆਏ ਹਾਂ। ਮੌਕਾ ਤੇ ਪਹਿਲਾਂ ਪਤਾ ਲੱਗਿਆ ਨਹੀਂ ਤਾਂ ਕੰਪਿਊਟਰ ਸੈੱਟ ਤੇ ਦੋ LCD ਤੇ ਇੱਕ DVR ਬਾਰੇ ਪਤਾ ਲੱਗਿਆ, ਬਾਕੀ ਇਹ ਚੈੱਕ ਕਰ ਰਹੇ ਆ। ਚੈੱਕ ਕਰਕੇ ਦੱਸਣਗੇ ਕਿ ਕੋਈ ਵੀ ਸਮਾਨ ਹੈਗਾ ਤਾਂ।
ਇਹਦੇ ਵਿੱਚ ਕੋਈ ਰਿਕਾਰਡ ਚੋਰੀ ਹੋਣ ਦੀ ਕੋਈ ਗੱਲ ਸਾਹਮਣੇ ਆਈ ਹੈ ਜੀ ਜਾਂ ਕਿਸ ਤਰ੍ਹਾਂ?
ਨਹੀਂ, ਫਿਲਹਾਲ ਰਿਕਾਰਡ ਦਾ ਕੋਈ ਨਹੀਂ, ਬਾਕੀ ਚੈੱਕ ਕਰ।
ਠੀਕ, ਠੀਕ ਹੈ ਸਰ।